ਵਧੀਆ ਜੀ। ਹਾਂ, ਹੁਣ ਇਸ ਟਾਈਮ ਮੈਂ ਗੱਲ ਵੀ ਕਰਾਵਾਂ ਨਾ, ਰਾਜਸਥਾਨ 'ਚ ਮੇਰੀ ਹਾਜ਼ਰੀ ਕੋਈ ਹੋਰ ਲਵਾਉਣ ਗਿਆ ਵਾ ਤੇ ਬਹੁਤ ਵੱਡੀ ਕਾਨਫਰੰਸ ਹੈ ਜਿਹਦੇ ਵਿੱਚ ਆਪਾਂ ਨੂੰ ਇਹ ਸਨਮਾਨ ਕਰਨਾ ਦੀ, ਮੇਰੇ ਤੋਂ ਜਾ ਨਹੀਂ ਹੋਇਆ। 27 ਮਾਰਚ ਤੱਕ ਇੱਕ ਦਿਨ ਦਾ ਵੀ ਵਿਹਲ ਨਹੀਂ ਵੀ ਇੱਕ ਦਿਨ ਦਾ ਹੋਵੇ, ਹੈ ਨਾ। ਹੁਣ ਤਾਂ ਜਦ ਤੋਂ ਮੈਂ 1 ਜਨਵਰੀ ਕਹਿ ਲਈਏ ਆਦਮਪਾਲ ਗਿਆ, 1 ਜਨਵਰੀ ਤੋਂ ਹੁਣ ਤੱਕ ਵੇਲ ਨਹੀਂ ਮਿਲੀ। 27 ਤੋਂ ਕਹਿ ਰਹੇ ਹੋ ਤੁਸੀਂ, ਕਿੱਥੇ ਤੱਕ?
ਮਹਾਰਾਜ ਜੀ 28 ਦਾ ਕਰ ਦਿਓ, 29 ਦਾ, 30 ਦਾ, 31 ਦਾ ਜੀ। 1 ਅਪ੍ਰੈਲ ਦਾ ਕਰ ਦਿਓ, ਜਿਵੇਂ ਮਹਾਰਾਜ ਜੀ ਆਪ ਜੀ ਦਾ ਹੁਕਮ ਹੈ। 26 ਤੋਂ ਮੂਹਰੇ ਗਰਮੀ ਲੱਗੀ ਮਹਾਰਾਜ।
ਗਰਮੀ ਦਾ ਹੀ ਜਾਣੀ ਮਿੱਤਰਾ, ਅੱਜ ਤਾਂ ਦੇਖੋ ਹੁਣ ਆਪਾਂ ਜੇ ਕਹੀ ਜਾਈਏ।
ਗਰਮੀ ਤਾਂ ਫਿਰ ਝੱਲਣੀ ਓ ਪੈਂਦੀ ਹੈ ਜੀ।
ਕੋਈ ਗੱਲ ਨਹੀਂ, ਤੁਹਾਨੂੰ ਇਹਨਾਂ ਦੇ ਵਿੱਚ 3 ਦਿਨ ਚ ਆਪਾਂ ਇੱਕ ਦਿਨ ਦੇ ਦਾਂਗੇ। 27 ਦੇ ਤੋਂ 28, 29, 30 ਮਾਰਚ, ਇਹਨਾਂ ਦੇ ਵਿੱਚ ਕੋਈ ਨਾ ਕੋਈ 31 ਮਾਰਚ ਨੂੰ ਜਿਵੇਂ ਵੀ ਹੋਇਆ ਉਹਨਾਂ 'ਚ ਇੱਕ ਮੈਂ ਦੇ
ਮਹਾਰਾਜ ਪੋਸਟਰ ਪੋਸਟਰ ਬਣਾ ਲੈਂਦੇ ਮਹਾਰਾਜ, ਤਾਂ ਬੇਨਤੀ ਕਰਦੇ ਤਿਆਰੀਆਂ ਪਹਿਲਾਂ ਕਰ।
ਆਉਣ ਜਾਣਗੇ। ਉਹ ਵੀ ਪਹਿਲੇ ਸਮੇਂ ਜ਼ਿਆਦਾ ਦੂਰ ਨਾਲੋਂ ਨੇੜੇ 'ਚ ਲੱਗ ਜਾਣਾ, ਸੰਗਤ ਦੇ ਖਿਆਲ ਰਹਿੰਦਾ, ਯਾਦ ਰਹਿੰਦਾ ਹੈ ਨਾ।
ਸਤ
ਕਰ ਦਾਂਗੇ, ਕਰ ਦਾਂਗੇ ਨਾ, ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ। ਹੋਰ ਦੱਸੋ।
ਅਖੰਡ ਪਾਠ ਹੀ ਕਰਾਉਣਾ ਮਹਾਰਾਜ ਜੀ।
ਅੱਛਾ ਹੈ, ਅਰੇ ਜੋ ਤੁਹਾਡੀ ਰਜਾ ਹੁਕਮ ਕਰਾ ਦਿਓ।
ਹਾਂਜੀ ਹਾਂਜੀ। ਸੱਤ
ਪਿਛਲੇ ਦਿਨ ਦਾ ਸਮਾਂ।
ਅਖੰਡ ਪਾਠ ਹੁੰਦਾ ਨਾ, ਇਹ ਅਖੰਡ ਪਾਠ ਦੇ ਭੋਗ ਤੇ ਹੀ ਰੱਖ ਲਵੇ,
ਸੱਤ ਮਹਾਰਾਜ, ਭੋਗ ਤੇ ਮਹਾਰਾਜ ਜੀ।
ਹੈ ਨਾ।
ਹਾਂਜੀ ਹਾਂਜੀ।
ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਨੇ ਨਾਲ ਦੀ ਨਾਲ ਹੀ, ਚਲੋ ਜਥਾ ਲੱਗ ਜਾਂਦਾ, ਦੀਵਾਨ ਸੱਜ ਜਾਂਦਾ, ਉਹ ਭੋਗ ਦਾ ਹੀ ਰੱਖ ਲਵੇ।
ਹਾਂਜੀ ਹਾਂਜੀ ਹਾਂਜੀ। ਸੱਤ ਸੱਤ ਮਹਾਰਾਜ।
ਦੀਵਾਨ ਦਾ ਆਪਣਾ ਫੇਰ ਲੰਮਾ ਸਮਾਂ ਸੰਗਤ ਆਉਂਦੀ ਹੈ ਜਾਂਦੀ ਹੈ, ਫਿਰ ਆਦਮ ਚਲਾ ਜਾਵੇ ਜਾਂਦਾ ਹੈ ਨਾ, ਉਹ ਆਪਣੇ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ ਮਹਾਰਾਜ, ਸੱਤ ਮਹਾਰਾਜ। ਠੀਕ ਹੈ। ਸੱਤ।